ਕਾਨਫਰੰਸ ਦੇ ਵਿੱਚ ਸਾਰੇ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ। ਤੁਸੀਂ ਅੱਜ ਵੱਡੀ ਗਿਣਤੀ ਦੇ ਵਿੱਚ ਉਰੇ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚੇ ਹੋ। ਜੀ ਆਇਆਂ ਨੂੰ, welcome. ਜਿਵੇਂ ਤੁਸੀਂ ਜਾਣਦੇ ਹੋ ਕਿ ਬੀਤੀ ਕੱਲ 24/4/2025 ਨੂੰ ਅਸੀਂ ਪੰਜਾਬ ਦੇ ਵਿੱਚ ਜਦੋਂ ਤੋਂ 1993 ਦੇ ਵਿੱਚ ਪੰਚਾਇਤਾਂ ਨੂੰ ਸੰਵਿਧਾਨਿਕ ਅਧਿਕਾਰ ਮਿਲੇ ਨੇ, ਉਸ ਦਿਨ ਤੋਂ ਬਾਅਦ ਚੋਂ ਇਹ ਪਹਿਲੀ ਵਾਰ ਹਿਸਟਰੀ 'ਚ ਹੋਇਆ ਪੰਜਾਬ ਦੇ ਵਿੱਚ ਕਿ ਕੌਮੀ ਪੰਚਾਇਤ ਦਿਹਾੜਾ, ਕੌਮੀ ਪੰਚਾਇਤ ਦਿਵਸ ਮਨਾਇਆ ਗਿਆ ਹੋਵੇ, ਜਿਹਦੇ ਵਿੱਚ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਖੁਦ ਸ਼ਿਰਕਤ ਕੀਤੀ। ਇਹ ਜਿਹੜਾ ਪ੍ਰੋਗਰਾਮ ਸੀ, ਇਸ ਪ੍ਰੋਗਰਾਮ ਦੇ ਵਿੱਚ ਕੁਝ ਬਹੁਤ ਵੱਡੇ ਐਲਾਨ ਮੁੱਖ ਮੰਤਰੀ ਸਾਹਿਬ ਦੁਆਰਾ ਕੀਤੇ ਗਏ। ਆਮ ਆਦਮੀ ਪਾਰਟੀ ਦੀ ਜੋ ਸਰਕਾਰ ਪੰਜਾਬ ਦੇ ਅੰਦਰ ਚੱਲਦੀ ਹੈ, ਸਾਡੀ ਸਰਕਾਰ ਦਾ ਇੱਕ ਮੁੱਖ ਮਕਸਦ ਹੈ ਕਿ ਸਰਬਪੱਖੀ ਵਿਕਾਸ ਕਰਨਾ, ਸਾਰੀਆਂ ਜਿੰਨੇ ਸਾਡੇ ਵਰਗ ਨੇ, ਸਾਰੇ ਵਰਗਾਂ ਨੂੰ ਉੱਚਾ ਚੱਕਣਾ, ਸਾਰੇ ਵਰਗਾਂ ਨੂੰ ਹਰ ਇੱਕ ਉਹਨਾਂ ਦਾ ਬਣਦਾ ਮਾਣ ਸਤਿਕਾਰ, ਇਸ ਸਮਾਜ ਦੇ ਵਿੱਚ ਇੱਜ਼ਤ ਤੇ ਰੁਤਬਾ ਬਖਸ਼ਣਾ। ਜਿਹਦੇ ਚੱਲਦੇ ਕੱਲ੍ਹ ਦੇ ਪ੍ਰੋਗਰਾਮ ਦੇ ਵਿੱਚ ਮੈਨੂੰ ਦੱਸਦੇ ਹੋਏ ਕੁਝ ਆਂਕੜੇ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਕੱਲ੍ਹ 23 ਜ਼ਿਲ੍ਹਿਆਂ ਚੋਂ ਪੰਜਾਬ ਦਿਆਂ ਚੋਂ 700 ਤੋਂ ਜ਼ਿਆਦਾ ਜਿਹੜੇ ਸਰਪੰਚ ਤੇ ਪੰਚ ਸਾਹਿਬਾਨ ਪਹੁੰਚੇ ਹੋਏ ਸੀਗੇ, ਤੇ ਜਿਹਦੇ ਵਿੱਚ ਕੁੱਲ ਕੱਲ੍ਹ ਜਿਹੜੇ ਸਾਡਾ ਇਹ ਸਨਮਾਨ ਸਮਾਰੋਹ ਸੀ, ਉਹਦੇ ਵਿੱਚ 35 ਸਨਮਾਨ ਦਿੱਤੇ ਗਏ, ਜਿਸ ਵਿੱਚ 10 ਪੰਚਾਇਤਾਂ ਦੇ ਸਰਪੰਚ, 15 ਸੈਲਫ ਹੈਲਪ ਗਰੁੱਪ ਤੇ ਵਧੀਆ ਕੰਮ ਕਰਨ ਵਾਲੇ 10 ਪੰਚਾਇਤ ਸਕੱਤਰ ਸ਼ਾਮਲ ਸਨ। ਜਿਹੜੀਆਂ ਮੈਨੂੰ ਇਹ 10 ਆਂਕੜਾ ਦੱਸਦੇ ਹੋਏ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਪੰਜਾਬ ਦੇ ਅੰਦਰ 13,236 ਪੰਚਾਇਤਾਂ ਨੇ ਔਰ ਜਿੰਨੇ ਐਨੇ ਸਰਪੰਚ ਨੇ 13,236। ਸੋ ਕੱਲ੍ਹ ਇੱਕ ਬਹੁਤ ਵੱਡਾ ਐਲਾਨ, ਬਹੁਤ ਵੱਡੀ ਖੁਸ਼ਖਬਰੀ ਜੋ ਸਾਰੇ ਸਰਪੰਚਾਂ ਲਈ ਹੈ ਕਿ ਜੋ ਸਰਪੰਚਾਂ ਦਾ ਮਾਣ ਭੱਤਾ ਹੈ, ਜੋ ਸਰਪੰਚਾਂ ਦਾ ਮਾਣ ਭੱਤਾ ਹੈ, ਉਹ ਆਮ ਆਦਮੀ ਪਾਰਟੀ ਨੇ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 2000 ਰੁਪਏ ਪ੍ਰਤੀ ਮਹੀਨਾ ਐਲਾਨ ਕਰਤਾ, 2000 ਰੁਪਏ ਪ੍ਰਤੀ ਮਹੀਨਾ। ਔਰ ਮੈਨੂੰ ਇਹ ਵੀ ਦੱਸਣ 'ਚ ਖੁਸ਼ੀ ਹੋ ਰਹੀ ਹੈ ਕਿ ਕੱਲ੍ਹ ਐਲਾਨ ਹੋਇਆ, ਪਰ ਮੁੱਖ ਮੰਤਰੀ ਸਾਹਿਬ ਨੇ ਇਹ ਵੀ ਕਿਹਾ ਕਿ ਜਿਹੜਾ ਇਹ ਮਾਣ ਭੱਤਾ ਹੋਊਗਾ, ਜਿਹੜਾ 2000 ਰੁਪਏ ਪ੍ਰਤੀ ਮਹੀਨਾ, ਇਹ ਉਸ ਦਿਨ ਤੋਂ ਦਿੱਤਾ ਜਾਊਗਾ ਜਿਸ ਦਿਨ ਤੋਂ ਸਰਪੰਚਾਂ ਨੇ ਸਹੁੰ ਚੱਕ ਲਈ ਸੀ, ਸੰਵਿਧਾਨਿਕ ਅਹੁਦੇ ਤੇ ਬੈਠ ਗਏ ਸਨ। ਇਸ ਦੇ ਨਾਲ ਜਿਹੜਾ ਸਾਡਾ ਪੰਜਾਬ ਦਾ ਖਜ਼ਾਨਾ ਹੈ, ਆਏ ਸਾਲ ਸਾਡਾ ਇਹਦੇ ਉੱਤੇ ਪ੍ਰਤੀ ਸਾਲ 31.70 ਕਰੋੜ ਰੁਪਇਆ, 31 ਕਰੋੜ 70 ਲੱਖ ਰੁਪਇਆ ਭਾਵ ਖਰਚਾ ਆਊਗਾ ਇਸ ਮਾਣ ਭੱਤੇ ਦਾ। ਔਰ 2006 ਚ ਜਦੋਂ ਇਹ ਜਿਹੜਾ ਸਰਪੰਚਾਂ ਦਾ ਮਾਣ ਭੱਤਾ ਸੀ, ਇਹ ਸਿਰਫ ਤੇ ਸਿਰਫ, ਮੈਨੂੰ ਦੱਸਣ 'ਚ ਕੋਈ ਗੁਰੇਜ਼ ਨਹੀਂ, 600 ਰੁਪਈਆ ਸੀਗਾ, ਸਿਰਫ 600 ਰੁਪਈਆ, ਜਿਹੜਾ ਕਿ 2012 ਚ 1200 ਰੁਪਈਆ ਕੀਤਾ ਗਿਆ ਸੀ।
ਪਰ ਇਹ ਕਦੇ ਵੀ ਅੱਜ ਤੱਕ ਇਹ ਮਾਣ ਭੱਤੇ ਨੂੰ ਕਦੇ ਵੀ ਰੈਗੂਲਰ ਨਹੀਂ ਰੱਖਿਆ ਗਿਆ, ਕਦੇ ਦੇਤਾ, ਕਦੇ ਨਹੀਂ ਦਿੱਤਾ। ਮਤਲਬ ਕਿ ਇੱਕ ਤਰ੍ਹਾਂ ਨਾਲ ਇਹਦੇ ਤੇ ਕਦੇ ਜ਼ਿੰਦਗੀ ਦੇ ਵਿੱਚ ਕੋਈ ਮਤਲਬ ਕਿ ਵਧੀਆ ਤਰੀਕੇ ਨਾਲ ਇਹਨੂੰ ਜਾਣੀ ਕਿ ਚਲਾਇਆ ਨਹੀਂ ਗਿਆ। ਪਰ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸੋ 13,236 ਸਰਪੰਚਾਂ ਨੂੰ ਅਸੀਂ ਉਰੋਂ ਵਾਅਦਾ ਕਰਦੇ ਹਾਂ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ, ਜੋ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਯੋਗ ਅਗਵਾਈ ਦੇ ਅੰਦਰ ਚੱਲ ਰਹੀ ਹੈ। ਸੋ ਇਸ ਕਰਕੇ ਅਸੀਂ ਇਸ ਗੱਲ ਦਾ ਉਰੋਂ ਵਾਅਦਾ ਕਰਦੇ ਹਾਂ ਕਿ ਜਿੰਨੇ ਸਾਡੇ ਸਰਪੰਚ ਨੇ, ਇਹ ਜਿਹੜਾ 2000 ਰੁਪਈਆ ਪ੍ਰਤੀ ਮਹੀਨੇ ਦਾ ਮਾਣ ਭੱਤਾ ਹੈ, ਇਹ ਉਹਨਾਂ ਨੂੰ ਰੈਗੂਲਰ ਹੁਣ ਤੋਂ ਮਿਲਿਆ ਕਰੂਗਾ। ਅਸੀਂ ਇਹਦੇ ਵਿੱਚ ਬਿਲਕੁਲ ਵੀ ਕਿਸੇ ਕਿਸਮ ਦਾ ਕੋਈ ਵਿਘਨ ਨਹੀਂ ਪੈਣ ਦੇਵਾਂਗੇ। ਇੱਕ ਮੈਨੂੰ ਹੋਰ ਬੜੀ ਦੱਸਣ 'ਚ ਖੁਸ਼ੀ ਹੋ ਰਹੀ ਹੈ ਆਂਕੜਾ ਕਿ ਜਿਹੜੀਆਂ ਇਸ ਵਾਰ ਸਰਪੰਚਾਂ ਦੀਆਂ ਇਲੈਕਸ਼ਨਾਂ ਹੋਈਆਂ ਸੀਗੀਆਂ, ਸਰਪੰਚਾਂ ਦੀਆਂ ਇਲੈਕਸ਼ਨਾਂ ਦੇ ਵਿੱਚ 3044 ਗ੍ਰਾਮ ਪੰਚਾਇਤਾਂ ਨੇ ਜਿਹੜੀਆਂ 3044 ਗ੍ਰਾਮ ਪੰਚਾਇਤਾਂ ਸਰਬਸੰਮਤੀ ਨਾਲ ਚੁਣੀਆਂ ਗਈਆਂ ਨੇ, ਜਿਹੜੀ ਕਿ ਅੱਜ ਤੱਕ ਦਾ ਇਤਿਹਾਸ ਦੇ ਅੰਦਰ ਸਭ ਤੋਂ ਰਿਕਾਰਡ ਤੋੜ ਜਾਣੀ ਕਿ ਇਹ ਹਿਸਟਰੀ ਹੈ ਜਿਹੜੀ ਇਹ ਡੇਟਾ ਬਣ ਚੁੱਕਿਆ ਹੈ। ਸੋ ਉਹਦੇ ਵਿੱਚ ਸਾਡੇ ਬੱਚੀਆਂ ਬੱਚੇ ਜਿਨ੍ਹਾਂ ਦੀ ਉਮਰ ਕੁੱਲ 21 ਸਾਲ, 22 ਸਾਲ, 23 ਸਾਲ, 25 ਸਾਲ, ਇੰਨੀ ਇੰਨੀ ਉਮਰ ਦੇ ਬੱਚੇ ਜਾਣੀ ਕਿ ਜਿੱਤ ਕੇ ਸਾਡੇ ਛੋਟੇ ਇਹ ਬੱਚੇ ਜਿਹੜੇ ਨੇ ਉਹ ਸਰਪੰਚ ਬਣ ਕੇ ਆਏ, ਯੰਗਸਟਰਜ਼ ਜਿਹੜੇ ਪੜ੍ਹੇ ਲਿਖੇ ਨੌਜਵਾਨ ਨੇ। ਬੀਤੀ ਕੱਲ੍ਹ ਇੱਕ ਸੰਗਰੂਰ ਜ਼ਿਲ੍ਹੇ ਚੋਂ ਇੱਕ ਬੱਚੀ ਜਿਹਦੀ ਉਮਰ ਕੁੱਲ 22 ਸਾਲ ਦੀ ਸੀ ਤੇ 21 ਸਾਲ 8 ਮਹੀਨੇ ਦੀ, ਉਹ 21 ਸਾਲ 8 ਮਹੀਨੇ ਦੀ ਉਹ ਸਾਡੀ ਧੀ ਰਾਣੀ ਉਹ ਸਰਪੰਚ ਬਣ ਕੇ ਜਿੱਤ ਕੇ ਆਈ ਹੈ। ਸੋ ਤੁਸੀਂ ਸੋਚੋ ਵੀ ਕਿੰਨੇ ਯੰਗਸਟਰਜ਼ ਨੂੰ ਸੇਵਾ ਕਰਨ ਦਾ ਇਹਦੇ ਵਿੱਚ ਮੌਕਾ ਮਿਲਿਆ। ਇਸ ਦੇ ਨਾਲ ਮੈਨੂੰ ਇਹ ਦੱਸਣ 'ਚ ਹੋਰ ਖੁਸ਼ੀ ਮਹਿਸੂਸ ਹੋ ਰਹੀ ਹੈ, ਜਿਹੜੀ 3044 ਗ੍ਰਾਮ ਪੰਚਾਇਤਾਂ ਨੇ ਸਰਬਸੰਮਤੀ ਨਾਲ ਚੁਣੀਆਂ ਗਈਆਂ, ਜਿਵੇਂ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਐਲਾਨ ਕੀਤਾ ਸੀ ਕਿ ਅਸੀਂ ਸਰਬਸੰਮਤੀ ਨਾਲ ਚੁਣੀਆਂ ਹੋਈਆਂ ਪੰਚਾਇਤਾਂ ਨੂੰ 5-5 ਲੱਖ ਰੁਪਈਏ ਦੀ ਗ੍ਰਾਂਟ ਦਿਆਂਗੇ, ਤਾਂ ਉਹਦੇ ਤਹਿਤ ਸਾਡਾ ਬਜਟ ਦੇ ਵਿੱਚ ਇਸ ਵਾਰ 5-5 ਲੱਖ ਰੁਪਏ ਦੀ ਗ੍ਰਾਂਟ ਦੇਣ ਲਈ 150 ਕਰੋੜ ਰੁਪਏ ਦਾ ਬਜਟ ਰੱਖਿਆ ਗਿਆ ਸੀ, ਜਿਹਦੇ 'ਚ 15 ਕਰੋੜ ਰੁਪਇਆ ਪਿਛਲੇ ਵਿੱਤੀ ਸਾਲ ਦਾ ਸੀ, ਜਿਹਦੇ 'ਚ 135 ਕਰੋੜ ਰੁਪਈਆ ਇਸ ਸਾਲ 'ਚ ਰੱਖਿਆ ਗਿਆ। ਸੋ ਜਿਹੜਾ ਕੱਲ੍ਹ ਪ੍ਰੋਗਰਾਮ ਹੋਇਆ ਉਹਦੇ 'ਚੋਂ ਆਗਾਜ਼ ਕਰ ਦਿੱਤਾ ਗਿਆ। ਪੰਜ ਪੰਚਾਇਤਾਂ ਜਿਹੜੀਆਂ ਸਰਬਸੰਮਤੀ ਨਾਲ ਚੁਣੀਆਂ ਗਈਆਂ ਸੀ ਕੱਲ੍ਹ, ਉਹਨਾਂ ਨੂੰ 5-5 ਲੱਖ ਰੁਪਏ ਦੇ ਜਿਹੜੇ ਚੈੱਕ ਸੀ ਉਹ ਮੁੱਖ ਮੰਤਰੀ ਸਾਹਿਬ ਦੇ ਦੁਆਰਾ ਜਾਣੀ ਕਿ ਆਪਣੇ ਹੱਥਾਂ ਦੇ ਨਾਲ ਵੰਡ ਦਿੱਤੇ ਗਏ। ਇਹ ਹੁਣ ਨਿਰੰਤਰ ਹੈ ਜਿਹੜੀ ਇਹ ਸਾਡੀ ਜਾਣੀ ਕਿ ਇਹ ਜਾਰੀ ਰਹੂਗੀ ਜਿਹੜੀ ਚੈੱਕ ਵੰਡਣ ਦੀ ਪ੍ਰਤੀਕਿਰਿਆ। ਇਸ ਤੋਂ ਇਲਾਵਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਅਵਾਰਡ ਦੀ ਕੱਲ੍ਹ ਬਹੁਤ ਵੱਡੀ ਸ਼ੁਰੂਆਤ ਹੋਈ ਹੈ, ਬਹੁਤ ਵੱਡਾ ਐਲਾਨ ਕੀਤਾ ਹੈ ਮੁੱਖ ਮੰਤਰੀ ਸਾਹਿਬ ਨੇ। ਆਪਣੇ ਐਲਾਨ 'ਚ ਕਿਹਾ ਕਿ ਜਿਹੜੇ ਟੋਟਲ ਪੰਜਾਬ ਦੇ ਅੰਦਰ 154 ਬਲਾਕ ਨੇ, ਪੰਚਾਇਤਾਂ ਦੇ 154 ਬਲਾਕ ਨੇ, ਔਰ 154 ਬਲਾਕਾਂ ਦੇ ਵਿੱਚ ਹਰੇਕ ਬਲਾਕ 'ਚੋਂ ਇੱਕ ਪੰਚਾਇਤ, ਹਰੇਕ ਬਲਾਕ 'ਚੋਂ ਇੱਕ ਪੰਚਾਇਤ ਜਿਹੜੀ ਸਭ ਤੋਂ ਚੰਗਾ ਪਰਫਾਰਮ ਕਰੂਗੀ, ਉਹ ਆਪਣੇ ਬਲਾਕ 'ਚੋਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਕਰ ਦੂਗੀ 100%, ਤੇ ਆਪਣੇ ਨਸ਼ਾ ਮੁਕਤ ਕਰਨ ਤੋਂ ਬਾਅਦ 'ਚੋਂ ਉੱਥੇ ਪ੍ਰੋਪਰ ਡਿਸਪਲੇ ਕਰ ਦੂਗੀ, ਮਤਾ ਪਾ ਦੂਗੀ, ਕਹਿ ਦੂਗੀ ਕਿ ਸਾਡੇ ਪਿੰਡ 'ਚ ਹੁਣ ਕੋਈ ਵੀ ਇੱਕ ਵੀ ਇਨਸਾਨ ਐਸਾ ਨਹੀਂ ਜਿਹੜਾ ਕਿਸੇ ਕਿਸਮ ਦਾ ਕੋਈ ਨਸ਼ਾ ਕਰਦਾ ਹੋਵੇ। ਉਹਨੂੰ 1 ਲੱਖ ਰੁਪਏ ਦਾ ਨਗਦ ਇਨਾਮ, ਉਸ ਪੰਚਾਇਤ ਨੂੰ 1 ਲੱਖ ਰੁਪਏ ਦਾ ਨਗਦ ਇਨਾਮ ਮੁੱਖ ਮੰਤਰੀ ਸਾਹਿਬ ਦੁਆਰਾ ਦਿੱਤਾ ਜਾਊਗਾ। ਇਸ ਤੋਂ ਇਲਾਵਾ ਆਪਸ ਦੇ ਵਿੱਚ ਬਿਹਤਰ ਤਾਲਮੇਲ ਬਣਾਉਣ ਲਈ ਸਰਪੰਚਾਂ ਦਾ ਸਰਕਾਰ ਦੇ ਨਾਲ, ਸਰਪੰਚਾਂ ਦਾ ਆਮ ਆਦਮੀ ਪਾਰਟੀ ਪੰਜਾਬ ਸਰਕਾਰ ਦੇ ਨਾਲ ਤਾਲਮੇਲ ਬਣਾਉਣ ਦੇ ਲਈ ਕੱਲ੍ਹ ਇੱਕ ਕਮੇਟੀ ਦੇ ਗਠਨ ਦਾ ਐਲਾਨ ਕੀਤਾ ਗਿਆ ਮੁੱਖ ਮੰਤਰੀ ਸਾਹਿਬ ਦੁਆਰਾ, ਜਿਸ ਦੇ ਵਿੱਚ ਜਿਹੜੇ 3 ਮੈਂਬਰ ਹੋਣਗੇ ਉਹ ਜ਼ਿਲ੍ਹਾ ਪ੍ਰੀਸ਼ਦ ਤੋਂ ਲਿੱਤੇ ਜਾਣਗੇ, 5 ਮੈਂਬਰ ਨੇ ਜਿਹੜੇ ਉਹ ਬਲਾਕ ਸੰਮਤੀਆਂ ਤੋਂ ਲਿੱਤੇ ਜਾਣਗੇ ਅਤੇ ਹਰੇਕ ਜ਼ਿਲ੍ਹੇ ਚੋਂ 2 ਸਰਪੰਚ, ਜਾਣੀ ਕਿ ਕੁੱਲ 46 ਸਰਪੰਚ ਲਿੱਤੇ ਜਾਣਗੇ। ਔਰ ਇਸ ਕਮੇਟੀ ਦੇ ਤੋਂ ਸਾਰੀਆਂ ਅਲੱਗ-ਅਲੱਗ ਵੱਖ-ਵੱਖ ਖੇਤਰਾਂ 'ਚ ਰਾਏ ਸਲਾਹਾਂ ਲੈ ਕੇ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਦਿੱਕਤ ਨਾ ਆਵੇ, ਕਿਉਂਕਿ ਪੰਚਾਇਤੀ ਰਾਜ ਡਿਪਾਰਟਮੈਂਟ ਨੂੰ ਸਭ ਤੋਂ ਵੱਧ ਵਧੀਆ ਤਰੀਕੇ ਨਾਲ ਚਲਾਉਣ ਲਈ ਜੋ ਮੁੱਖ ਮੰਤਰੀ ਸਾਹਿਬ ਦੇ ਆਦੇਸ਼ ਨੇ, ਕਿਉਂਕਿ ਅੱਜ ਵੀ ਪੰਜਾਬ ਮੇਜਰ ਰੂਪ ਦੇ ਵਿੱਚ ਪਿੰਡਾਂ ਦੇ ਵਿੱਚ ਵਸਦਾ ਹੈ। ਸੋ ਤਕਰੀਬਨ ਤਕਰੀਬਨ ਸਾਡੀ 60 ਤੋਂ 60 ਪੈਸੇ ਸਾਡੀ ਆਬਾਦੀ ਅੱਜ ਵੀ ਪਿੰਡਾਂ 'ਚ ਵਸੋਂ ਕਰਦੀ ਹੈ। ਸੋ ਇਸ ਕਰਕੇ ਬਿਹਤਰ ਸਹੂਲਤਾਂ ਦੇਣ ਦੇ ਲਈ ਇਹ ਕਮੇਟੀ ਦਾ ਗਠਨ ਕੀਤਾ ਗਿਆ। ਇਸ ਪਿੰਡਾਂ ਦੇ ਸਰਬਪੱਖੀ ਵਿਕਾਸ ਲਈ, ਪਿੰਡਾਂ ਦੇ ਸਰਬਪੱਖੀ ਵਿਕਾਸ ਲਈ ਬਜਟ ਦੇ ਵਿੱਚ 4573 ਕਰੋੜ ਰੁਪਏ ਦਾ ਪ੍ਰਾਵਧਾਨ ਰੱਖਿਆ ਗਿਆ, 4573 ਕਰੋੜ ਰੁਪਏ ਦਾ। ਸੋ ਬਹੁਤ ਵੱਡੇ ਐਲਾਨ ਸੀ ਔਰ ਮੈਨੂੰ ਇਹ ਫੇਰ ਇੱਕ ਵਾਰ ਤੋਂ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਪੰਜਾਬ ਦੀ ਹਿਸਟਰੀ ਦੇ ਅੰਦਰ ਜਿੱਦਣ ਤੋਂ ਮੁਲਕ ਆਜ਼ਾਦ ਹੋਇਆ, ਪਹਿਲੀ ਵਾਰ ਬੀਤੀ ਕੱਲ ਪੰਜਾਬ ਦੇ ਅੰਦਰ ਕੌਮੀ ਪੰਚਾਇਤ ਡੇ, ਕੌਮੀ ਪੰਚਾਇਤ ਦਿਵਸ ਵੱਲੋਂ ਮਨਾਇਆ ਗਿਆ। ਇਸ ਗੱਲ ਦੇ ਉੱਤੇ ਮੈਂ ਸਾਰੇ ਸਾਡੇ ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਧੰਨਵਾਦ ਜੀ।
ਮੰਤਰੀ ਸਾਹਿਬ, ਜਿਹੜਾ ਆਹ ਤੁਸੀਂ ਰੱਖਿਆ ਵਾ, ਪੰਚਾਂ ਨੂੰ ਵੀ ਦਿਓਗੇ ਜਾਂ?